ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਆਏ ਦਿਨ ਵੱਧਦੀਆਂ ਜਾ ਰਹੀਆਂ ਨੇ, ਪਰ ਪੁਲਿਸ ਵੀ ਇਸ ਨੂੰ ਲੈ ਕੇ ਹੁਣ ਮੁਸਤੈਦ ਵਿਖਾਈ ਦੇ ਰਹੀ ਹੈ। ਹਾਲ ਹੀ ਦੇ ਵਿੱਚ ਬਠਿੰਡਾ ਦੇ ਥਾਣਾ ਥਰਮਲ ਦੇ ਵਿੱਚ ਕੇਸ ਦਰਜ ਹੁੰਦਾ ਹੈ, ਜਿਸ ਦੇ ਵਿੱਚ ਕਿ ਇੱਕ ਦੁਕਾਨ ਦੇ ਬਾਹਰੋਂ ਕਿਸੇ ਅਣਪਛਾਤੇ ਵਿਅਕਤੀ ਦੇ ਵੱਲੋਂ ਟਰੈਕਟਰ ਟਰਾਲੀ ਚੋਰੀ ਕਰ ਲਈ ਗਈ ਸੀ ਤੇ ਇਸੇ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਦੇ ਵੱਲੋਂ ਦੋਸ਼ੀ ਮਨਪ੍ਰੀਤ ਸਿੰਘ ਉਰਫ ਮੰਨੂ, ਜੋ ਕਿ ਗੁਰੂਸਰ ਬਠਿੰਡਾ ਦਾ ਰਹਿਣ ਵਾਲਾ ਹੈ, ਉਸ ਨੂੰ ਗਲੀ ਨੰਬਰ ਇੱਕੀ ਬੱਲਾ ਰਾਮਨਗਰ ਬਠਿੰਡਾ ਤੇ ਉਸ ਦੇ ਸਾਥੀ ਦੋਸ਼ੀ ਰਵਨੀਤ ਸਿੰਘ ਉਰਫ ਲਵਲੀ, ਜਿਸ ਨੂੰ ਕਿ ਨੇੜੇ ਲੇਲੇਵਾਲਾ ਚੌਂਕ ਤਲਵੰਡੀ ਸਾਬੋ ਬਠਿੰਡਾ ਤੋਂ ਨਾਮਜ਼ਦ ਕਰਕੇ ਇਹਨਾਂ ਦੋਵਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਕੋਲੋਂ ਜਿਹੜਾ ਸਮਾਨ ਹੈ ਉਹ ਟਰੈਕਟਰ ਟਰਾਲੀ ਦਾ ਵੀ ਬਰਾਮਦ ਕੀਤਾ ਗਿਆ ਹੈ। ਦੋਸ਼ੀਆਂ ਤੇ ਕੇਸ ਦਰਜ ਹੋ ਚੁੱਕਿਆ ਹੈ ਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਫਤੀਸ਼ ਦੇ ਦੌਰਾਨ ਇਹ ਵੀ ਪਤਾ ਲੱਗਿਆ ਹੈ ਕਿ ਇਹਨਾਂ ਨੇ ਟਰੈਕਟਰ ਟਰਾਲੀ ਸਕ੍ਰੈਪ ਕਰਕੇ ਵੇਚ ਦਿੱਤੀ ਹੈ। ਹਾਲਾਂਕਿ ਉਹਨਾਂ ਦੇ ਟਾਇਰ ਜਿਹੜੇ ਨੇ ਉਹ ਵੀ ਇਹਨਾਂ ਕੋਲੋਂ ਬਰਾਮਦ ਹੋਏ ਨੇ। ਫਿਲਹਾਲ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੀ, ਮੇਰਾ ਨਾਮ ਇੰਸਪੈਕਟਰ ਸੁਖਵਿੰਦਰ ਸਿੰਘ, ਐਸਐਚਓ ਥਰਮਲ, ਜ਼ਿਲ੍ਹਾ ਬਠਿੰਡਾ।
ਅੱਜ ਕੁਝ ਮਾਲ ਦੀ ਬਰਾਮਦਗੀ ਹੋਈ ਹੈ ਜੀ, ਕਾਰਨ ਕਿਹੜੇ ਮਾਮਲੇ ਸੀ, ਕੀ ਕੁਝ ਹੋਇਆ?
ਇਹ ਜੀ ਅਸੀਂ ਐਫ ਆਈ ਆਰ ਨੰਬਰ ਪੈਂਹਠ ਮਿਤੀ ਇਹ ਸਾਲ ਦੋ ਹਜ਼ਾਰ ਚੌਵੀ ਅ, ਦਰਜ ਕੀ- ਕੀਤੀ ਸੀ ਤੇ ਸਾਡੇ ਇੱਥੇ ਐਕਚੁਅਲੀ ਮਿਤੀ ਇਕੱਤੀ ਅੱਠ ਚੌਵੀ ਨੂੰ ਟਰੈਕਟਰ ਟਰਾਲੀ ਚੋਰੀ ਹੋ ਗਿਆ ਸੀ। ਇਹਦੇ ਮਹਾਂਵੀਰ ਸੇਲਸ ਦੀ ਦੁਕਾਨ ਹੈਗੀ ਹੈ ਰੋਜ਼ ਗਾਰਡਨ ਤੋਂ ਅੱਗੇ ਬਰਨਾਲਾ ਰੋਡ ਤੇ ਤੇ ਉਸ ਦੇ ਰਿਗਾਰਡਿੰਗ ਅਸੀਂ ਜਿਹਨੇ ਚੋਰੀ ਕੀਤਾ ਸੀ ਉਹਨੂੰ ਵੀ ਫੜ ਲਿਆ ਤੇ ਗਾਂਹ ਜਿਹਨੇ ਚੋਰੀ ਕਰਕੇ ਜਿੱਥੇ ਗਾਂਹ ਉਹਨੇ ਵੇਚਿਆ ਸੀਗਾ ਉਹਨੂੰ ਵੀ ਅਸੀਂ ਅਰੈਸਟ ਕਰ ਲਿਆ। ਉਸ ਬਿਹਾਫ ਤੇ ਹੋਈ ਹੈ।
ਕਿੱਥੋਂ ਦੇ ਨੇ ਵਿਅਕਤੀ ਤੇ ਇਹ ਤੇ ਟਰੈਕਟਰ ਤੁਸੀਂ ਕਿੱਥੋਂ ਬਰਾਮਦ ਕੀਤਾ ਸਮਾਨ?
ਜਿਹੜਾ ਦੋਸ਼ੀ ਇੱਥੋਂ ਟਰੈਕਟਰ ਟਰਾਲੀ ਚਲਾ ਕੇ ਲੈ ਗਿਆ ਸੀਗਾ, ਉਹਦਾ ਨਾਮ ਹੈਗਾ ਮਨਪ੍ਰੀਤ ਸਿੰਘ ਅਲੀਸ ਮੰਨੂ। ਉਹਦਾ ਪਿੰਡ ਗੁਰੂਸਰਾ ਤਲਵੰਡੀ ਸਾਬੋ ਚ ਤੇ ਰਹਿੰਦਾ ਬੱਲਾ ਰਾਮ ਨਗਰ ਚ, ਕਿਰਾਏ ਤੇ ਰਹਿੰਦਾ ਇੱਥੇ। ਤੇ ਜਿੱਥੇ ਜਾ ਕੇ ਰਾਤ ਨੂੰ ਉਹਨੇ ਠੱਲਿਆ ਉੱਥੇ ਤਲਵੰਡੀ ਸਾਬੋ ਲੇਲੇ ਵਾਲਾ ਰੋਡ ਤੇ, ਉਹਦਾ ਨਾਮ ਹੈਗਾ ਰਮਨੀਤ ਸਿੰਘ।
ਕੰਮ ਕੀ ਕਰਦੇ ਸੀ?
ਇਹ ਜਿਹੜਾ ਮਨਪ੍ਰੀਤ ਸਿੰਘ ਆ ਇੱਥੋਂ ਵਾਲਾ ਬਠਿੰਡੇ ਵਾਲਾ, ਇਹਦਾ ਰੰਗ ਵਗੈਰਾ ਦਾ ਕੰਮ ਕਰਦਾ ਤੇ ਜਿਹੜਾ ਰਮਨੀਤ ਸਿੰਘ ਆ ਤਲਵੰਡੀ ਸਾਬੋ ਵਾਲਾ, ਇਹਨਾਂ ਦੀ ਕਬਾੜੀ ਦਾ ਹੈਗਾ ਉੱਥੇ। ਇਹਦਾ ਪਹਿਲਾਂ ਪਿਤਾ ਵੀ ਕਰਦਾ ਰਿਹਾ, ਹੁਣ ਆਪ ਵੀ ਕਬਾੜੀ ਵਗੈਰਾ ਨਾਲ ਇਹ ਡੀਲ ਕਰਦੇ।
ਉਹਨਾਂ ਦੇ ਕੋਈ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਦਾ?
ਹਾਂਜੀ, ਇਹ ਜਿਹੜਾ ਮਨਪ੍ਰੀਤ ਸਿੰਘ ਹੈ, ਇਹ ਤੇ ਪਹਿਲਾਂ ਚਾਰ ਪਰਚੇ ਦਰਜ ਆ ਇਹੀ ਚੋਰੀ ਦੇ ਤੇ ਚੋਰੀ ਦਾ ਸਮਾਨ ਖਰੀਦਣ ਦੇ। ਤੇ ਜਿਹੜਾ ਰਵਨੀਤ ਸਿੰਘ ਆ ਤਲਵੰਡੀ ਸਾਬੋ ਵਾਲਾ, ਇਹ ਤੇ ਪਹਿਲਾਂ ਇੱਕ ਪਰਚਾ ਦਰਜ ਆ ਚੋਰੀ ਕਰਨੀ ਤੇ ਚੋਰੀ ਦਾ ਸਮਾਨ ਖਰੀਦਣਾ।
ਹੁਣ ਜਿਵੇਂ ਟਰੈਕਟਰ ਹੈ ਜੀ, ਇੱਕ ਫੜਤਾ ਸੀਗਾ ਜੀ, ਇਹ ਫਿਰ ਕਿਵੇਂ ਟ੍ਰੇਸ ਕੀਤਾ ਗਿਆ ਸੀ?
ਇਹ ਜੀ ਮੈਂ ਤੇ ਮੇਰੀ ਟੀਮ ਨੇ ਕਾਫੀ ਇਹਦੇ ਵਿੱਚ ਮਿਹਨਤ ਕੀਤੀ। ਕੋਈ ਟੈਕਨੀਕਲ ਐਵੀਡੈਂਸ, ਕੋਈ ਹਿਊਮਨ ਇੰਟੈਲੀਜੈਂਸ, ਜੋ ਪੁਲਿਸ ਦਾ ਸਿਸਟਮ ਹੁੰਦਾ, ਉਹਦੇ ਨਾਲ ਅਸੀਂ ਇਹ ਟਰੇਸ ਕੀਤਾ। ਇੱਥੋਂ ਅਸੀਂ ਰੂਟ ਬਣਾਇਆ ਬਠਿੰਡਾ ਤੋਂ ਲੈ ਕੇ, ਰੋਜ਼ ਗਾਰਡਨ ਤੋਂ ਲੈ ਕੇ ਤਲਵੰਡੀ ਸਾਬੋ ਤੱਕ।
ਹੁਣ ਫਿਰ ਕੀ ਕੀ ਬਰਾਮਦ ਹੋਇਆ ਹੈ, ਕੀ ਕੁਛ ਨਹੀਂ ਹੋਇਆ?
ਹੁਣ ਜੀ ਜਿਹੜਾ ਟਰੈਕਟਰ ਸੀ, ਇਹ ਤਾਂ ਇਹਨਾਂ ਨੇ ਜਿਵੇਂ ਸਤਾਈ ਅਠਾਈ ਦੀ ਰਾਤ ਨੂੰ ਚੋਰੀ ਕੀਤਾ ਸੀਗਾ ਤੇ ਅਠਾਈ ਨੂੰ ਦਿਨੇ ਇਹਨਾਂ ਨੇ ਗੈਸ ਕਟਰ ਨਾਲ ਵੱਢਤਾ, ਉਹਦਾ ਸਕ੍ਰੈਪ ਬਣਾਤਾ। ਤੇ ਜੋ ਅਸੀਂ ਬਰਾਮਦ ਕੀਤਾ, ਇਹ ਜਿਹੜੇ ਆਸ਼ੇ ਟਰੈਕਟਰ ਦੇ ਚਾਰ ਟਾਇਰ ਹੋ ਗਏ ਤੇ ਉਹਦੀ ਸੀਟ ਹੋ ਗਈ ਤੇ ਟਰਾਲੀ ਦੇ ਪਿਛਲੇ ਦੋ ਟਾਇਰ ਹੋ ਗਏ ਸਮੇਤ ਰਿਮ ਤੇ ਇੱਕ ਟਰਾਲੀ ਦਾ ਹਿੱਸਾ ਹੋ ਗਿਆ। ਇਹ ਚੀਜ਼ਾਂ ਅਸੀਂ ਬਰਾਮਦ ਕੀਤੀਆਂ ਤੇ ਇੱਕ ਗੈਸ ਕਟਰ, ਜਿਹੜੇ ਗੈਸ ਕਟਰ ਨਾਲ ਇਹਨੇ ਵੱਢਿਆ ਸੀਗਾ ਤੇ ਸਿਲੰਡਰ, ਉਹ ਵੀ ਅਸੀਂ ਬਰਾਮਦ ਕੀਤਾ।
ਤੇ ਚੋ ਤੋਂ ਚੋਰੀ ਕਿੰਨੇ ਕੁ ਵਜੇ ਹੋਇਆ ਸੀ ਤੇ ਫਿਰ ਇਹ ਉੱਥੇ ਕਿੰਨੇ ਕਿੰਨੇ ਕੁ ਵਜੇ ਲੈ ਗਏ?
ਚੋਰੀ ਜੀ ਇਹ ਸਤਾਈ ਅਠਾਈ ਦੀ ਰਾਤ ਨੂੰ ਇੱਕ ਵਜੇ ਹੋਇਆ ਸੀਗਾ। ਜਿਹੜਾ ਮਨਪ੍ਰੀਤ ਸਿੰਘ ਆ, ਇਹਨੇ ਚੋਰੀ ਕੀਤਾ ਸੀਗਾ ਐਕਚੁਅਲੀ ਤੇ ਸੈਟਿੰਗ ਇਹਨਾਂ ਦੀ ਪਹਿਲਾਂ ਹੋਈ ਸੀ ਤੇ ਫਿਰ ਰਾਤ ਦੇ ਢਾਈ ਵਜੇ ਤਲਵੰਡੀ ਸਾਬੋ ਪਹੁੰਚ ਗਿਆ। ਜਾਂ ਦੂਜਾ ਦੋਸ਼ੀ ਆ ਕਬਾੜੀਆ ਰਮਨੀਤ ਸਿੰਘ, ਉਹਦੇ ਘਰੇ ਨੇ ਰਾਤ ਦੇ ਢਾਈ ਵਜੇ ਟਰੈਕਟਰ ਠੱਲਤਾ ਸੀ। ਘਰ ਦੇ ਪਿਛਲੇ ਪਾਸੇ ਕੋਈ ਖਾਲੀ ਪਲਾਟ ਪਿਆ ਸੀ, ਉੱਥੇ ਇਹਨੇ ਖੜਾਤਾ ਸੀ।
ਅਹ ਜਿਹੜੇ ਹੋਰ ਕੋਈ ਚੋਰੀਆਂ ਬਾਰੇ ਕਿਵੇਂ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ ਸਖਤੀ ਨਾਲ ਇਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ। ਸਾਡੇ ਕੋਲ ਰਿਮਾਂਡ ਕੋਲ ਤੇ ਹੈਗੇ ਪੁਲਿਸ ਰਿਮਾਂਡ ਤੇ, ਜੋ ਇਹਨਾਂ ਦੇ ਪਹਿਲਾਂ ਪਰਚੇ ਜਾਏ। ਇਸ ਤੋਂ ਇਲਾਵਾ ਇਹਨਾਂ ਨੇ ਕੋਈ ਹੋਰ ਵੀ ਚੋਰੀਆਂ ਕੀਤੀਆਂ, ਉਹਦੇ ਬਾਰੇ ਪੁੱਛਗਿੱਛ ਕੀਤੀ ਜਾ ਰਹੀ।